ਪੈਟਰੋਲ ਦੀ, ਡੀਜ਼ਲ ਦੀ ਅਤੇ ਸੀਐਨਜੀ ਦੀ ਖਰੀਦ ਜਿਹੜੀ ਹੈ ਕੰਪਨੀਆਂ ਦੇ ਕੋਲੋਂ, ਉਹ ਬੰਦ ਕਰ ਰੱਖੀ ਹੈ। ਤੇ ਜੇਕਰ ਇਹਨਾਂ ਦੀਆਂ ਮੰਗਾਂ ਸਰਕਾਰ ਜਲਦ ਤੋਂ ਜਲਦ ਨਹੀਂ ਮੰਨਦੀ, ਤਾਂ ਇਹਨਾਂ ਨੇ ਇੱਕ ਅਲਟੀਮੇਟਮ ਦਿੱਤਾ ਹੈ ਕਿ ਬਾਈ ਫਰਵਰੀ ਤੋਂ ਸੇਲ ਵੀ ਬਿਲਕੁਲ ਬੰਦ ਕਰ ਦਿੱਤੀ ਜਾਵੇਗੀ ਤੇ ਪਰਚੇਜ ਵੀ ਬਿਲਕੁਲ ਬੰਦ ਕਰ ਦਿੱਤੀ ਜਾਵੇਗੀ।
ਰੋਸ ਦਾ ਪ੍ਰਗਟਾਵਾ ਕਰਨ ਦਾ ਸਾਡੇ ਕੋਲ ਤਰੀਕਾ ਵਾ ਜੀ, ਜਿੱਦਾਂ ਕੋਈ ਬੱਚਾ ਆਪਣੀ ਮਾਂ ਜਾਂ ਪਿਓ ਦੇ ਨਾਲ ਨਾਰਾਜ਼ ਹੁੰਦਾ ਤੇ ਕਹਿੰਦਾ ਮੈਂ ਅੱਜ ਰੋਟੀ ਨਹੀਂ ਖਾਣੀ, ਇੱਦਾਂ ਦਾ ਇਹ ਪ੍ਰੋਟੈਸਟ ਆ ਸਾਡਾ ਵੀ ਅੱਜ ਅਸੀਂ ਕੋਈ ਪਰਚੇਜ਼ ਨਹੀਂ ਕਰਨੀ। ਜਦ ਤੱਕ ਇਹ ਆਵਾਜ਼ ਸਾਡੀ ਗਵਰਨਮੈਂਟ ਆਫ ਇੰਡੀਆ ਤੱਕ ਪਹੁੰਚ ਗਈ ਹੈ, ਜੇ ਤੇ ਪਹੁੰਚ ਜੇ ਤੇ ਉਹਦਾ ਕੋਈ ਅਸਰ ਹੋਇਆ ਫਿਰ ਤੇ ਠੀਕ ਹੈ, ਅਸੀਂ ਚੱਲਦੇ ਰਹਾਂਗੇ ਜਿੱਦਾਂ ਸਾਮਾਨਿਆ ਤੌਰ ਤੇ ਚੱਲਦੇ ਹਾਂ। ਪਰਵਾਹ ਕੀਤੀ ਤੇ ਅਸੀਂ ਬਾਈ ਤਰੀਕ ਨੂੰ ਲੰਬੀ ਤੇ ਪੱਕੀ ਹੜਤਾਲ ਲਈ ਚਲੇ ਜਾਵਾਂਗੇ। ਉਹਦਾ ਜਿਹੜੀ ਰਿਸਪੌਂਸਿਬਿਲਟੀ ਹੈ, ਉਹ ਟੋਟਲ ਗਵਰਨਮੈਂਟ ਆਫ ਇੰਡੀਆ ਦੀ ਹੋਏਗੀ। ਆਈ ਕੈਨੋਟ ਈਵਨ ਇਮੇਜਿਨ ਕਿ ਕੀ ਬਣੇਗਾ। ਕੰਟਰੀ ਇੱਕ ਤਰ੍ਹਾਂ ਦਾ ਖਲੋ ਜਾਏਗਾ, ਮੂਵਮੈਂਟ ਹੀ ਬੰਦ ਹੋ ਜਾਏਗੀ। ਵਨਸ ਦਾ ਮੂਵਮੈਂਟ is ਬੰਦ, ਫਿਰ ਦੇਖੋ ਤੁਸੀਂ, you cannot imagine ਕੀ ਹੋਏਗਾ।
ਪੰਜਾਬ ਪੈਟਰੋਲਿੰਗ ਡੀਲਰ ਐਸੋਸੀਏਸ਼ਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਦਰਾਂ ਫਰਵਰੀ ਯਾਨੀ ਕਿ ਅੱਜ ਦੇ ਦਿਨ ਪਰਚੇਜ ਯਾਨੀ ਕਿ ਪੈਟਰੋਲ ਦੀ, ਡੀਜ਼ਲ ਦੀ ਅਤੇ ਸੀਐਨਜੀ ਦੀ ਖਰੀਦ ਜਿਹੜੀ ਹੈ ਕੰਪਨੀਆਂ ਦੇ ਕੋਲੋਂ, ਉਹ ਬੰਦ ਕਰ ਰੱਖੀ ਹੈ। ਤੇ ਜੇਕਰ ਇਹਨਾਂ ਦੀਆਂ ਮੰਗਾਂ ਸਰਕਾਰ ਜਲਦ ਤੋਂ ਜਲਦ ਨਹੀਂ ਮੰਨਦੀ, ਤਾਂ ਇਹਨਾਂ ਨੇ ਇੱਕ ਅਲਟੀਮੇਟਮ ਦਿੱਤਾ ਹੈ ਕਿ ਬਾਈ ਫਰਵਰੀ ਤੋਂ ਸੇਲ ਵੀ ਬਿਲਕੁਲ ਬੰਦ ਕਰ ਦਿੱਤੀ ਜਾਵੇਗੀ ਤੇ ਪਰਚੇਜ ਵੀ ਬਿਲਕੁਲ ਬੰਦ ਕਰ ਦਿੱਤੀ ਜਾਵੇਗੀ। ਅਗਰ ਬਾਈ ਫਰਵਰੀ ਨੂੰ ਸੇਲ ਤੇ ਪਰਚੇਜ ਪੂਰੇ ਪੰਜਾਬ ਦੇ ਵਿੱਚ ਪੈਟਰੋਲ ਪੰਪ ਬੰਦ ਕਰ ਦੇਣਗੇ, ਤਾਂ ਕਈ ਪ੍ਰਕਾਰ ਦੀਆਂ ਮੁਸ਼ਕਲਾਂ ਦਾ ਸਾਹਮਣਾ ਪੰਜਾਬ ਦੀ ਜਨਤਾ ਨੂੰ ਉਠਾਉਣਾ ਪਵੇਗਾ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਇਸ ਐਸੋਸੀਏਸ਼ਨ ਦੇ ਸਿਟੀ ਪ੍ਰਧਾਨ ਸ੍ਰੀ ਨਰੇਸ਼ ਮਰਵਾਹਾ ਜੀ। ਗੱਲਬਾਤ ਕਰਾਂਗੇ ਕਿ ਕੀ ਇਹਨਾਂ ਦੀਆਂ ਮੰਗਾਂ ਹਨ ਤੇ ਕਿਉਂ ਇਹਨਾਂ ਦੇ ਵੱਲੋਂ ਇਹ ਚੇਤਾਵਨੀ ਸਰਕਾਰ ਤੱਕ ਪਹੁੰਚਾਉਣ ਲਈ ਦਿੱਤੀ ਗਈ ਹੈ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਨਰੇਸ਼ ਜੀ। ਇਹ ਕੀ ਮੰਗਾਂ ਕੀ ਨੇ ਤੁਹਾਡੀਆਂ ਤੇ ਅੱਜ ਦੇ ਦਿਨ ਕਿਉਂ ਪਰਚੇਜ ਬੰਦ ਕੀਤੀ ਹੋਈ ਹੈ ਤੇ ਬਾਈ ਫਰਵਰੀ ਦਾ ਕਿਉਂ ਅਲਟੀਮੇਟਮ ਦਿੱਤਾ?
ਇਹ ਇੱਕ ਤਰ੍ਹਾਂ ਦਾ ਆਪਣੇ ਰੋਸ ਦਾ ਪ੍ਰਗਟਾਵਾ ਕਰਨ ਦਾ ਸਾਡੇ ਕੋਲ ਤਰੀਕਾ ਵਾ ਜੀ, ਜਿੱਦਾਂ ਕੋਈ ਬੱਚਾ ਆਪਣੀ ਮਾਂ ਜਾਂ ਪਿਓ ਦੇ ਨਾਲ ਨਾਰਾਜ਼ ਹੁੰਦਾ ਤੇ ਕਹਿੰਦਾ ਮੈਂ ਅੱਜ ਰੋਟੀ ਨਹੀਂ ਖਾਣੀ, ਇੱਦਾਂ ਦਾ ਇਹ ਪ੍ਰੋਟੈਸਟ ਆ ਸਾਡਾ ਵੀ ਅੱਜ ਅਸੀਂ ਕੋਈ ਪਰਚੇਜ਼ ਨਹੀਂ ਕਰਨੀ। ਪੂਰੇ ਇੰਡੀਆ ਦੇ ਵਿੱਚ ਕੋਈ ਪੈਟਰੋਲ ਪੰਪ ਵਾਲਾ ਆਪਣੇ ਆਪਣੇ ਜਿੱਥੋਂ ਵੀ ਸਪਲਾਈ ਲੈਂਦਾ, ਉੱਥੋਂ ਪਰਚੇਜ਼ ਨਹੀਂ ਕਰੇਗਾ। ਜਦ ਤੱਕ ਇਹ ਆਵਾਜ਼ ਸਾਡੀ ਗੌਰਮੈਂਟ ਆਫ ਇੰਡੀਆ ਤੱਕ ਪਹੁੰਚ ਗਈ ਹੈ, ਜੇ ਤੇ ਪਹੁੰਚ ਜੇ ਤੇ ਉਹਦਾ ਕੋਈ ਅਸਰ ਹੋਇਆ ਤੇ ਫੇਰ ਤੇ ਠੀਕ ਹੈ, ਅਸੀਂ ਚੱਲਦੇ ਰਹਾਂਗੇ ਜਿੱਦਾਂ ਸਾਮਾਨਿਆ ਤੌਰ ਤੇ ਚੱਲਦੇ ਹਾਂ। ਲੇਕਿਨ ਫੇਰ ਉਦੋਂ ਵੀ ਤੱਕ ਜੇ ਨਹੀਂ ਕਿਸੇ ਨੇ ਸਾਡੀ ਪਰਵਾਹ ਕੀਤੀ ਤੇ ਅਸੀਂ ਬਾਈ ਤਰੀਕ ਨੂੰ ਲੰਬੀ ਤੇ ਪੱਕੀ ਹੜਤਾਲ ਲਈ ਚਲੇ ਜਾਵਾਂਗੇ। ਉਹਦਾ ਲਈ ਜਿਹੜੀ ਰਿਸਪੌਂਸਿਬਿਲਟੀ ਹੈ, ਉਹ ਟੋਟਲ ਗੌਰਮੈਂਟ ਆਫ ਇੰਡੀਆ ਦੀ ਹੋਏਗੀ ਜਾਂ ਗੌਰਮੈਂਟ ਆਫ ਇੰਡੀਆ ਓਨਡ ਜਿਹੜੀਆਂ ਤੇਲ ਮਾਰਕੀਟਿੰਗ ਕੰਪਨੀਆਂ ਵਾ, ਉਹਨਾਂ ਦੀ ਹੋਏਗੀ।
ਮੰਗਾਂ ਕੀ ਹੈਗੀਆਂ ਨੇ ਤੁਹਾਡੀਆਂ ਐਸੋਸੀਏਸ਼ਨ?
ਮੰਗਾਂ ਇਹ ਆ ਜੀ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸਾਡਾ ਕੋਈ ਮਾਰਜਨ ਨਹੀਂ ਵਧਾਇਆ ਗਿਆ। ਅਸੀਂ ਬਾਰ-ਬਾਰ ਰਿਕੁਐਸਟ ਕਰਦੇ ਰਹੇ ਹਾਂ ਵੀ ਸਾਡੇ ਮਾਰਜਨ ਵਧਾਓ, ਸਮੇਂ ਦੇ ਮੁਤਾਬਕ ਸਾਡੇ ਖਰਚੇ ਬਹੁਤ ਜ਼ਿਆਦਾ ਵੱਧ ਗਏ ਆ, ਜਿੱਦਾਂ ਸਾਡੇ ਡਿਲੀਵਰੀ ਬੁਆਏਜ਼ ਦੀ ਸੈਲਰੀ ਹੈ ਜਾਂ ਬਿਜਲੀ ਦੇ ਬਿੱਲ ਹੈ ਜਾਂ ਪੈਟਰੋਲ ਪੰਪ ਨੂੰ ਮੇਨਟੇਨ ਕਰਨ ਦੇ ਹੋਰ ਕਈ ਤਰ੍ਹਾਂ ਦੇ ਐਕਸਪੈਂਸਿਸ ਆ, ਉਹ ਬਹੁਤ ਹਾਇਰ ਸਾਈਡ ਤੇ ਚਲੇ ਗਿਆ, ਲੇਕਿਨ ਸਾਡਾ ਮਾਰਜਨ ਉਹ ਹੀ ਹੈ। ਵਨ ਨੰਬਰ ਟੂ, ਅੱਜ ਨੰਬਰ ਆਫ ਪੈਟਰੋਲ ਪੰਪ ਜਿਹੜੇ ਆ, ਜਿੱਥੋਂ ਲੋਕੀ ਆਪਣੇ ਫਿਊਲ ਦੀ ਸਪਲਾਈ ਲੈਂਦੇ ਆ, ਉਹ ਬਹੁਤ ਜ਼ਿਆਦਾ ਵੱਧ ਗਏ ਆ। ਐਵਰੇਜ ਸੇਲ ਸਾਡੀ ਪੰਜਾਹ ਤੋਂ ਲੈ ਕੇ ਸੱਤਰ ਹਜ਼ਾਰ ਲੀਟਰ ਤੱਕ ਮਹੀਨੇ ਦੀ ਰਹਿ ਗਈ ਹੈ, ਜਿਹਦੇ ਨਾਲ ਪੈਟਰੋਲ ਪੰਪ ਦੀ ਵਾਇਬਿਲਿਟੀ ਨਹੀਂ ਬਣਦੀ। ਇਸ ਕਰਕੇ ਜਿੰਨਾ ਚਿਰ ਮਾਰਜਨ ਨਹੀਂ ਵਧੇਗਾ, ਇਹ ਬਿਜ਼ਨਸ ਵਾਇਬਲ ਨਹੀਂ ਰਹੇਗਾ।
ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਤੁਸੀਂ ਐਲਾਨ ਕੀਤਾ ਹੋਇਆ ਸੀ ਤੁਹਾਡੀ ਐਸੋਸੀਏਸ਼ਨ ਨੇ, ਪੰਦਰਾਂ ਫਰਵਰੀ ਨੂੰ ਪਰਚੇਜ ਨਹੀਂ ਕੀਤੀ ਜਾਵੇਗੀ, ਤੇ ਅਗਰ ਬਾਈ ਇੱਕੀ ਤਰੀਕ ਤੱਕ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਬਾਈ ਤਰੀਕ ਨੂੰ ਬਿਲਕੁਲ ਹੀ ਸੇਲ ਵੀ ਤੇ ਪਰਚੇਜ ਵੀ ਬੰਦ ਕਰ ਦਿੱਤੀ ਜਾਵੇਗੀ, ਜਿਹਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਚੇਤਾਵਨੀ ਨੂੰ ਲੈ ਕੇ ਕੁਝ ਫਰਕ ਪਿਆ ਲੱਗਦਾ ਤੁਹਾਨੂੰ ਕਿ ਜ਼ਿਆਦਾ ਲੋਕ ਹੁਣ ਇਸ ਵਾਰ ਤੇਲ ਖਰੀਦ ਰਹੇ?
ਇਸ ਵੇਲੇ ਲੋਕ ਪੈਨਿਕ ਬਾਇੰਗ ਦੇ ਮੋਡ ਦੇ ਵਿੱਚ ਹੈ। ਪਿਛਲੇ ਦੋ ਤਿੰਨ ਦਿਨ ਤੋਂ ਮੈਂ ਓਬਜ਼ਰਵ ਕਰ ਰਿਹਾ ਹਾਂ, ਹਰ ਬੰਦਾ ਜਿਹੜਾ ਪੰਜਾਹ ਜਾਂ ਸੌ ਰੁਪਏ ਦਾ ਪੈਟਰੋਲ ਜਾਂ ਦੋ ਚਾਰ ਸੌ ਰੁਪਏ ਦਾ ਡੀਜ਼ਲ ਲੈ ਕੇ ਆਪਣਾ ਗੁਜ਼ਾਰਾ ਕਰਦਾ ਸੀ, ਅੱਜ ਉਹ ਪੈਨਿਕ ਮੂਡ 'ਚ ਹੈ, ਕਿਉਂਕਿ ਉਹਨੂੰ ਸ਼ੋਰਟੀ ਨਹੀਂ ਹੈ ਵੀ ਲਗਾਤਾਰ ਇਹ ਚੀਜ਼ ਮਿਲਣੀ ਆ। ਇਸ ਕਰਕੇ ਉਹ ਜਿਹੜਾ ਪੰਜਾਹ ਵਾਲਾ ਉਹ ਦੋ ਸੌ ਤੇ ਆ ਗਿਆ, ਦੋ ਸੌ ਵਾਲਾ ਪੰਜ ਸੌ ਤੇ ਆ ਗਿਆ ਤੇ ਪੰਜ ਸੌ ਵਾਲਾ ਟੈਂਕੀ ਫੁੱਲ ਤੇ ਆ ਗਿਆ। ਉਹਦੇ ਕਰਕੇ ਜਿਹੜੀ ਆਰਟੀਫਿਸ਼ੀਅਲ ਡਿਮਾਂਡ ਹੈ ਫਿਊਲਸ ਦੀ ਵੱਧ ਗਈ ਹੈ।
ਤੇ ਜੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਇੱਕੀ ਫਰਵਰੀ ਤੱਕ ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਬਾਈ ਤਰੀਕ ਨੂੰ ਤੁਸੀਂ ਸੇਲ ਵੀ ਬੰਦ ਕਰ ਦੋਗੇ ਤੇ ਪਰਚੇਜ ਵੀ ਬੰਦ ਕਰ ਦੋਗੇ, ਉਹਦੇ ਨਾਲ ਵੀ ਤਾਂ ਦੇਖਿਆ ਜਾਵੇ ਤਾਂ ਪੂਰੇ ਦੇਸ਼ ਦੇ ਵਿੱਚ ਪੰਜਾਬ ਸਮੇਤ ਪੈਨਿਕ ਫੈਲੇਗਾ ਲੋਕਾਂ ਦੇ ਵਿੱਚ।
ਜਿਹੜੀ ਉਥਲ ਪੁਥਲ ਆ ਰੋਜ਼ਮਰਰਾ ਦੀ ਜ਼ਿੰਦਗੀ 'ਚ, ਉਹ ਵੀ ਦੇਖਣ ਨੂੰ ਮਿਲੇਗੀ।
ਦੇਖੋ, ਅੱਜ ਦੀ ਡੇਟ ਦੇ ਵਿੱਚ ਜਿੱਦਾਂ ਕੋਈ ਹੋਰ ਚੀਜ਼ ਜ਼ਰੂਰੀ ਹੈ, ਉਸ ਤੋਂ ਵੀ ਜ਼ਿਆਦਾ ਇਹ ਫਿਊਲ ਜ਼ਰੂਰੀ ਹੈ ਤੁਹਾਡੀ ਬਾਈਕ ਲਈ ਜਾਂ ਤੁਹਾਡੀ ਕਾਰ ਲਈ ਜਾਂ ਤੁਹਾਡੇ ਫੋਰ ਵੀਲਰ ਲਈ ਜ਼ਰੂਰੀ ਹੈ। ਇਸ ਕਰਕੇ ਅਗਰ ਉਹਦਾ ਡਿਸਟ੍ਰੀਬਿਊਸ਼ਨ ਨੈਟਵਰਕ ਡਿਸਟਰਬ ਹੁੰਦਾ ਹੈ ਤੇ I don't know, I cannot even imagine ਵੀ ਇਹ ਕੀ ਬਣੇਗਾ। ਕੰਟਰੀ ਇੱਕ ਤਰ੍ਹਾਂ ਦਾ ਖਲੋ ਜਾਏਗਾ, ਮੂਵਮੈਂਟ ਹੀ ਬੰਦ ਹੋ ਜਾਏਗੀ। ਔਰ ਵਨਸ ਦਾ ਮੂਵਮੈਂਟ is ਬੰਦ, ਫਿਰ ਦੇਖੋ ਤੁਸੀਂ, you cannot imagine ਵੀ ਕੀ ਹੋਏਗਾ।
ਜੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਤੁਸੀਂ ਬਾਈ ਤਰੀਕ ਤੋਂ ਬਾਅਦ ਸੇਲ ਵੀ ਤੇ ਪਰਚੇਜ ਵੀ ਬੰਦ ਕਰ ਦੋਗੇ, ਜਿੱਥੇ ਕੰਪਨੀਆਂ ਨੂੰ ਜਾਂ ਸਰਕਾਰ ਨੂੰ ਉਹਦਾ ਨੁਕਸਾਨ ਹੋਏਗਾ, ਲੋਕਾਂ ਨੂੰ ਵੀ ਨੁਕਸਾਨ ਹੋਏਗਾ, ਪਰ ਕਿਤੇ ਨਾ ਕਿਤੇ ਡੀਲਰ ਜਿਹੜੇ ਤੁਹਾਡੇ ਨੇ ਪੈਟਰੋਲਿੰਗ ਦੇ, ਉਹਨਾਂ ਨੂੰ ਤਾਂ ਨੁਕਸਾਨ ਉਠਾਉਣਾ ਪਏਗਾ।
ਉਹਨਾਂ ਦਾ ਨੁਕਸਾਨ ਤੇ ਜਿਹੜਾ ਅਸੀਂ ਆਪਣਾ ਸੋਚ ਰਹੇ ਹਾਂ ਵੀ ਇਦਾਂ ਹੋਏਗਾ, ਉਹ ਤੇ ਪਾਰਟ ਆਫ ਲਾਈਫ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਸਰਵਾਈਵਲ ਰਹੇ ਕਿਸੇ ਵੀ ਟ੍ਰੇਡ ਦਾ, ਤਾਂ ਤੁਹਾਨੂੰ ਕੋਈ ਨਾ ਕੋਈ ਸੈਕਰੀਫਾਈਸ ਕਰਨੀ ਪਏਗੀ। Now the question is Punjab government, ਜਿੱਥੇ ਜਿਹਨਾਂ ਅੱਜ ਤੱਕ ਪੈਟਰੋਲ ਤੇ ਜਾਂ ਡੀਜ਼ਲ ਤੇ ਜੀਐਸਟੀ ਨਹੀਂ ਲਾ ਸਕੀ, ਹਾਲੇ ਉਹ ਵੈਟ ਤੇ ਚੱਲਦਾ ਪਿਆ ਔਰ ਮੇਜਰ ਸੋਰਸ ਆਫ ਇਨਕਮ ਹੈ। ਇਹਦੇ ਵਿੱਚ ਕਿਸੇ ਦਾ ਵੀ ਫਾਇਦਾ ਨਹੀਂ ਹੈ, ਨਾ ਮੇਰਾ ਯਾਨੀ ਕਿ ਐਜ਼ ਏ ਡੀਲਰ ਦਾ, ਨਾ ਗਵਰਨਮੈਂਟ ਆਫ ਇੰਡੀਆ ਦਾ ਔਰ ਨਾ ਹੀ ਗਵਰਨਮੈਂਟ ਆਫ ਪੰਜਾਬ the. So everybody will be on loss.
ਜੇ ਦੇਖਿਆ ਜਾਵੇ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਤੁਹਾਡੀਆਂ ਕਾਫੀ ਲੰਬੇ ਸਮੇਂ ਤੋਂ ਇਹ ਜਿਹੜੀਆਂ ਮੰਗਾਂ ਚੱਲੀਆਂ ਆ ਰਹੀਆਂ ਸੀ, ਸਰਕਾਰ ਨੇ ਨਹੀਂ ਮੰਨੀਆਂ, ਕੰਪਨੀ ਨੇ ਨਹੀਂ ਮੰਨੀਆਂ, ਕਾਰਨ ਕੀ ਮੰਨਦੇ ਉਹਦੇ ਪਿੱਛੇ ਕਿ ਤੁਹਾਡੀਆਂ ਇਹ ਜਿਹੜੀਆਂ ਮੰਗਾਂ ਨੇ ਕੋਈ ਏਡੀਆਂ ਵੱਡੀਆਂ ਵੀ ਨਹੀਂ ਗੀਆਂ, ਪਰ ਮੰਨੀਆਂ ਨਹੀਂ ਜਾ ਰਹੀਆਂ?
ਦੋ ਹਜ਼ਾਰ ਸਤਾਰਾਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਪਿਛਲੇ ਸੱਤ ਸਾਲ ਦਾ ਬੜਾ ਲੰਬਾ ਅਰਸਾ ਵਾ, ਜਿਹਦੇ ਵਿੱਚ ਅਸੀਂ ਮਾਰਜਨ ਆਪਣਾ ਵਧਾਉਣ ਦਾ, ਟ੍ਰੇਡ ਮਾਰਜਨ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਸਾਰੀ ਸੁਣੀ ਅਣਸੁਣੀ ਹੋ ਰਹੀ ਹੈ।
ਕਾਰਨ ਕੀ ਗਿਣਦੇ ਉਹਦੇ ਪਿੱਛੇ, ਕਿਉਂ ਨਹੀਂ ਤੁਹਾਡੀ ਸੁਣਵਾਈ?
ਕਾਰਨ ਇਹਦੇ ਬਾਰੇ ਤੇ ਉਹ ਜਿਹੜੇ ਇਨਕਾਰ ਕਰਦੇ ਪਏ ਉਹ ਹੀ ਕਹਿ ਸਕਦੇ ਆ। ਅਸੀਂ ਤੇ ਇਹਦੇ ਬਾਰੇ ਕੋਈ ਗੈਸ ਨਹੀਂ ਲਾ ਸਕਦੇ ਵੀ ਕਿਉਂ ਨਹੀਂ ਦੇ ਰਹੇ ਮਾਰਜਨ ਸਾਡਾ, ਕਿਉਂ ਨਹੀਂ ਵਧਾ ਰਹੇ, ਜਦ ਕਿ ਅਸੀਂ ਉਹਨਾਂ ਨੂੰ ਪਰ ਲੀਟਰ ਕਿੰਨੇ ਸਾਡੇ ਐਕਸਪੈਂਸ ਆਉਂਦੇ ਆ, ਉਹਦੀ ਅਸੀਂ ਕਾਫੀ ਜ਼ਿਆਦਾ ਡਿਟੇਲ ਦੇ ਚੁੱਕੇ ਹਾਂ, ਲੇਕਿਨ ਉਹ ਸੁਣੀ ਅਣਸੁਣੀ ਕਰ ਰਹੇ।
ਬਿਲਕੁਲ, ਇਹ ਸਨ ਸਾਡੇ ਨਾਲ ਪੰਜਾਬ ਪੈਟਰੋਲਿੰਗ ਡੀਲਰ ਐਸੋਸੀਏਸ਼ਨ ਦੇ ਸਿਟੀ ਪ੍ਰਧਾਨ ਨਰੇਸ਼ ਮਰਵਾਹਾ, ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕੀਤੀ ਹੈ ਕਿ ਪੰਦਰਾਂ ਫਰਵਰੀ ਯਾਨੀ ਕਿ ਅੱਜ ਦੇ ਦਿਨ ਇਹਨਾਂ ਦੇ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਵੱਲੋਂ ਪਰਚੇਜ ਕਿਉਂ ਬੰਦ ਕੀਤੀ ਗਈ ਹੈ, ਇਹਨਾਂ ਦੀਆਂ ਮੰਗਾਂ ਕੀ ਹਨ ਅਤੇ ਇੱਕੀ ਫਰਵਰੀ ਤੱਕ ਅਗਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਬਾਈ ਫਰਵਰੀ ਤੋਂ ਅਨਿਸ਼ਚਿਤ ਕਾਲ ਦੇ ਲਈ ਇਹਨਾਂ ਦੀ ਸੇਲ ਅਤੇ ਪਰਚੇਜ ਦੋਨੋਂ ਹੀ ਬੰਦ ਹੋ ਜਾਣਗੇ। ਸਾਰੀ ਜਾਣਕਾਰੀ ਇਹਨਾਂ ਕੋਲ ਹਾਸਲ ਕੀਤੀ ਹੈ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਸਰਕਾਰ ਇਹਨਾਂ ਦੀ ਸੁਣਵਾਈ ਇੱਕੀ ਫਰਵਰੀ ਤੱਕ ਕਰਦੀ ਹੈ ਜਾਂ ਫਿਰ ਨਹੀਂ ਕਰਦੀ, ਜਾਂ ਫਿਰ ਬਾਈ ਫਰਵਰੀ ਤੋਂ ਲੋਕਾਂ ਨੂੰ ਫਿਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਪੈਟਰੋਲ, ਡੀਜ਼ਲ ਅਤੇ ਸੀਐਨਜੀ ਨੂੰ ਲੈ ਕੇ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।